ਬਾਬਾ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਪਰਦਾ ਵੈਕੂ ਜੀ ਖਾਲਸਾ ਵੈਕੂ ਜੀ ਬਤ ਜੀ ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ ਇਹ ਕੋਸ਼ਰ ਸ਼ਹਿਰ ਹੁੰਦਾ ਜੀ ਕਿਹਣਾ ਚਾਹੋਗੇ ਅੱਜ ਅਰਪੰਨਸ਼ ਵੀ ਕਰਨਾ ਹੈ ਹਾਂ ਜੀ ਹਾਂ ਜੀ ਹਾਂ ਜੀ ਸਾਡਾ ਪਹਿਲਾਂ ਇੱਥੋਂ ਪਦਰ ਮੀ ਆਰਾ ਪਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀਗਾ ਉਦੇ ਚ ਗਏ ਸੀਗੇ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ 3-4 ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ਪੁਰਾ ਬੰਜੀ ਬਾਦਸ਼ਾਹੀ ਦਾ ਜੀ ਠੀਕ ਹੈ ਬਹੁਤ ਆਨੰਦ ਆ ਰਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਕਿ ਕਿੰਨਾਂ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਮਸਤਕ ਹੋਣ ਦਾ ਮੌਕਾ ਜ਼ਰੂਰ ਦੇਣ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਤੇ ਇੱਥੇ ਜੁਗ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣਾ ਤਾਂ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ ਬਬਾਈ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਅਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਮੇਰਾ ਨਾਮ ਹੈ ਏਲੀਨ ਕੋਰ ਹੈ ਮੈਂ ਜ਼ਿਰੂਪੁਰ ਤੋਂ ਆਈ ਹਾਂ ਅੱਜ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਮਾਰੇ ਪ੍ਰਕਾਸ਼ ਹੋ ਰਿਹਾ ਹੈ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਮਨ ਨੂੰ ਬਹੁਤ ਸਕੂਨ ਮਿਲਦਾ ਜੀ ਉਰੇ ਆ ਕੇ ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਵੇਂ ਤੇ ਦਰਸ਼ਨ ਕਰਦੇ ਹਾਂ ਤਾਂ ਬਹੁਤ ਚੰਗਾ ਲੱਗਦਾ ਅੰਦਰ ਤੁਸੀਂ ਗਏ ਸੀ ਜਿਵੇਂ ਕਿ ਲੰਗਰ ਹਾਲ ਦੀ ਸੇਵਾ ਕੀਤੀ ਹੈ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸਕੂਨ ਮਿਲਦਾ ਜਦੋਂ ਅੰਦਰ ਚੰਨਾ ਕੀ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ ਮਤਲਬ ਉਹਨਾਂ ਦੇ ਬਾਬਾ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਪਹਿਲਾਂ ਦਾ ਵੈਗੜੀ ਖਾਲਸਾ ਵੈਗੜੀ ਬਤੇ ਜੀ ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ ਜਿਲ੍ਹਾ ਪੁਸ਼ਪਰ ਸ਼ਹਿਰ ਹੁੰਦਾ ਜੀ ਕਿਹਨਾ ਚਾਹੋਗੇ ਅੱਜ ਪੰਚਮੀ ਨੂੰ ਮੇਰਾ ਨਾਮ ਹਾਂਜੀ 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 ਸਾਡਾ ਪਹਿਲਾਂ ਇੱਥੋਂ ਪਦਰ ਮੀ ਆਰਾ ਪਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀਗਾ ਉਹਦੇ ਚੁਕੇ ਸੀਗੇ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਹੈ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਰ ਪ੍ਰਕਾਸ਼ਪੁਰਾ ਬੰਨੀ ਪਾਸ਼ਾ ਜੀ ਦਾ ਜੀ ਠੀਕ ਹੈ ਬਹੁਤ ਆਨੰਦ ਆ ਰਿਹਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਇਹ ਕਿਹਨਾਂ ਨੂੰ ਸੁਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਾਮੁਸਤਕ ਹੋਣ ਦਾ ਮੌਕਾ ਜ਼ਰੂਰ ਦੇਣ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਤੇ ਇੱਥੇ ਜੁਗ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣਾ ਤਾਂ ਮਿਲਦਾ ਸੀ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ ਬਬਾਈ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਅਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਮੇਰਾ ਨਾਮ ਹਰਲੀਨ ਘੋੜਾ ਮੈਂ ਜ਼ਿਲਹੁਰਪੁਰ ਤੋਂ ਆਈ ਹਾਂ ਅੱਜ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਾਰੇ ਪ੍ਰਕਾਸ਼ ਹੋ ਰਿਹਾ ਹੈ ਜੀ ਜੀ ਨੂੰ ਸਤਿ ਸ਼੍ਰੀ ਅਕਾਲ ਕੀ ਮੈਂ ਲੱਗਦਾ ਮਨ ਨੂੰ ਬਹੁਤ ਸੁਖ ਮਿਲਦਾ ਜੀ ਉਰੇ ਆ ਕੇ ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਆ ਤੇ ਦਰਸ਼ਨ ਕਰਦੇ ਆ ਤਾਂ ਬਹੁਤ ਚੰਗਾ ਲੱਗਦਾ ਅੰਦਰ ਤੁਸੀਂ ਇਹ ਗਏ ਸੀ ਜਿਵੇਂ ਕਿ ਲੰਗਰ ਖਾਲਸਾ ਦੀ ਸੇਵਾ ਕੀਤੀ ਹੋਣੀ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਜੀ ਹਾਂਜੀ ਕਿੰਨਾ ਮਨ ਨੂੰ ਮਿਲਦਾ ਜਦੋਂ ਅੰਦਰ ਜੰਨਾ ਕਿ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਤੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ ਮਤਲਬ ਉਹਨਾਂ ਦੇ